ਪਾਰਥ ਏਜੰਸੀਆਂ ਨੇ ਹਰਦੀਪ ਨਿਜਰ ਦਾ ਕਤਲ ਕਰਵਾਇਆ ਹੈ ਇਹ ਬਿਆਨ ਬੀਤੇ ਦਿਨਾਂ ਦੇ ਵਿੱਚ ਸਾਹਮਣੇ ਆਏ ਸੀ ਤੇ ਜਿਸ ਤੋਂ ਬਾਅਦ ਕੈਨੇਡਾ ਦੇ ਮੁੱਖ ਮੰਤਰੀ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜਾ ਹਰਦੀਪ ਨਿਜਰ ਦਾ ਕਤਲ ਆ ਉਸ ਦੇ ਪਿੱਛੇ ਪਾਰਥ ਏਜੰਸੀਆਂ ਦਾ ਹੱਥ ਹੈ ਤੇ ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਪੰਜਾਬ ਸਰਕਾਰ ਨੇ ਚੁੱਪ ਬੱਠੀ ਹੋਈ ਹੈ ਤੇ ਦੂਜੇ ਪਾਸੇ ਪੰਥਕ ਜਿਹੜੇ ਪੰਥਕਾਗੂ ਨੇ ਉਹਨਾਂ ਨੇ ਵੀ ਇਸ ਗੱਲ ਨੂੰ ਲੈ ਕੇ ਬਿਲਕੁਲ ਜਿਹੜੀ ਚੁੱਪ ਉਹ ਵੀ ਹਜੇ ਤੱਕ ਇਸ ਗੱਲ ਨੂੰ ਲੈ ਕੇ ਬੋਲੇ ਨਹੀਂ ਤੇ ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖੈਰਾ ਨੇ ਸੁਖਵੀਰ ਸਿੰਘ ਬਾਦਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਹਰਦੀਪ ਨਿੱਜਰ ਨੂੰ ਲੈ ਕੇ ਬੀਤੇ ਦਿਨਾਂ ਦੇ ਵਿੱਚ ਜਿਹੜੇ ਮੰਤਰੀ ਆ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਸ ਦੇ ਪਿੱਛੇ ਭਾਰਤ ਐਜੰਸੀਆਂ ਦਾ ਹੱਥ ਹੈ ਤੇ ਜਦ ਕਿ ਸਿੱਖ ਜਥੇਬੰਦੀਆਂ ਦੇ ਹੱਕ ਦੇ ਵਿੱਚ ਸਰਕਾਰ ਨੂੰ ਬੋਲਣਾ ਚਾਹੀਦਾ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਬਿਲਕੁਲ ਵੀ ਪੱਖ ਨਹੀਂ ਪੂਰਿਆ ਤੇ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਜੋ ਕਿ ਪੂਰੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ ਤੇ ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਵੀ ਚੁੱਪ ਵੱਟੀ ਰਹੀ ਅਜਿਹੇ ਜਿਹੜੇ ਤਿੱਖੇ ਨਿਸ਼ਾਨੇ ਹੁਣ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਹਰਦੀਪ ਨੇਜਰ ਦੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੁਖਵੀਰ ਸਿੰਘ ਬਾਦਲ ਤੇ ਇਹ ਤਿੱਖੇ ਨਿਸ਼ਾਨੇ ਸਾਦ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ वर्ल्ड वाइड ਸਾਡੇ ਉੱਥੇ ਆ ਰਿਹਾ ਕਿ ਕੈਨੇਡਾ ਚ ਜਿਹੜਾ ਹੈ ਉਹ ਮਿਸਟਰ ਨਿਜਰ ਉਹਦਾ ਕਤਲ ਕਰਾਇਆ ਇੱਥੋਂ ਦੇ ਕੋਈ ਏਜੰਸੀਜ਼ ਦੇ ਉੱਤੇ ਇਹ ਮੈਂ ਨਹੀਂ ਕਹਿ ਰਿਹਾ ਇਹ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਆਨ ਕੇ ਇਲਜ਼ਾਮ ਲਾਇਆ ਨੇ ਅਮਰੀਕਨ ਅਮਰੀਕਨ ਪ੍ਰੈਜ਼ੀਡੈਂਟ ਦੇ ਸਟਾਫ ਨੇ ਇਲਜ਼ਾਮ ਲਾਇਆ ਨੇ ਕਿ ਸਾਡੇ ਦੇਸ਼ ਵਿੱਚ ਭਾਰਤ ਤੋਂ ਏਜੰਸੀਆਂ ਆਨ ਕੇ ਤੇ ਫਲਾਣੇ ਬੰਦੇ ਨੂੰ ਕਤਲ ਕਰਨਾ ਚਾਹੁੰਦੀਆਂ ਨੇ ਯਾਰ ਇੱਥੋਂ ਦਾ ਮੁੱਖ ਮੰਤਰੀ ਪੱਗ ਬੰਨਦਾ ਹੋਵੇ ਸਿੱਖ ਹੋਵੇ ਉਹਦੇ ਕੋਈ ਆਵਾਜ਼ ਹੀ ਨਹੀਂ ਉਸ ਬੰਦੇ ਦੇ ਉੱਤੇ ਯਾਰ ਉਹ ਬੁੱਲਿਆ ਨਹੀਂ ਯਾਰ ਕੋਈ ਨਾ ਮੇਰਾ ਪੁੱਛੇ ਆਪਣੀ ਸਰਕਾਰ ਨੂੰ ਕਿ ਤੁਸੀਂ ਆ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਉਥੋਂ ਦੀਆਂ ਸਰਕਾਰਾਂ ਦੇ ਇਹ ਨਹੀਂ ਹੋਣਾ ਚਾਹੀਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਬੁੱਲਿਆ ਨਹੀਂਗਾ ਭਗਵੰਤ ਸੁਖਬੀਰੀ ਨਹੀਂ ਬੁੱਲਿਆ ਹੁਣ ਫੇਰ ਕਹਿੰਦੇ ਜੀ ਸਾਨੂੰ ਕਿਉਂ ਕਹਿੰਦੇ ਤੁਸੀਂ ਮਾੜਾ ਦੱਸੋ ਬੁੱਲਿਆ ਹੀ ਨਹੀਂਗਾ ਕੌਣ ਬੋਲੂਗਾ ਦੱਸੋ ਕੀ ਸਾਡਾ ਜੇ ਸਾਡੇ ਸਿੱਖ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ ਉਹਨਾਂ ਦੀਆਂ ਚੰਗੇ ਦੇਸ਼ਾਂ ਦੀਆਂ ਧਰਤੀਆਂ ਤੇ ਉਹਨਾਂ ਦੇ ਜਜ਼ਬਾਤ ਮੈਂ ਉਹਨਾਂ ਦੀ ਜ਼ਿੰਦਗੀਆਂ ਮਹਿਫੂਜ਼ ਨਹੀਂ ਗੀਆਂ ਤੇ ਭਾਰਤ ਵਿੱਚ ਕਿੱਦਾਂ ਮਹਿਫੂਜ਼ ਹੋ ਸਕਦੀਆਂ ਦੱਸੋ ਸਮਝਾਓ ਅਜਿਹਾ ਦੀਪ ਸਿੱਧੂ ਦਾ ਪਹਿਲਾਂ ਵੀ ਕਾਮ ਫੇਕ ਇਹਦਾ ਨਾ ਮੈਨੂੰ ਮੈਨੂੰ ਹੁਣ ਪੂਰਨ ਆਸ ਆ ਕਿ ਉਹ ਐਕਸੀਡੈਂਟ ਨਹੀਂ ਸੀਗਾ ਇਟ ਵਾਸ ਅ ਕਿਲਿੰਗ ਲਾਈਕ ਅਦਰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਫੇਕ ਇੰਕਾਊਂਟਰਸ ਪੰਜਾਬ ਸੋਨੇ ਸ਼ੁਰੂ ਹੋਗੇ ਨਾ ਪੰਜਾਬ ਸੋਨੇ ਸ਼ੁਰੂ ਹੋਗੇ ਨਾ ਮੁਕਾਬਲੇ ਤੁਸੀਂ ਦੇਖ ਰਹੇ ਹੋ ਇਹ ਸ਼ਾਰਟਕਟ ਹੁੰਦਾ ਵਾ ਕਿ ਅਦਾਲਤਾਂ-ਅਦੂਲਤਾਂ ਛੱਡੋ ਬੰਦਾ ਚੱਕੋ ਮਾਰੋ ਖਤਮ ਕਰੋ ਇੱਕ ਗੱਲ ਸੁਣ ਲਈ ਭਗਵੰਤ ਤੁਸੀਂ 99 ਠੀਕ ਮਾਰੋਗੇ ਨਾ ਪਰ ਪਹਿਲੀ ਗੱਲ ਤਾਂ ਮਾਰਨ ਦਾ ਅਧਿਕਾਰ ਨਹੀਂਗਾ ਜਦ ਸਾਡੇ ਕੋ ਕ੍ਰਿਮੀਨਲ ਜਸਟਿਸ ਸਿਸਟਮ ਹੈ ਯੂ ਡੋ ਨਾਟ ਹੈਵ ਦੀ ਅਥਾਰਟੀ ਟੂ ਕਿਲ ਸਮਬਡੀ ਇਨ ਕੋਡ ਬਲੱਡ ਪਰ ਜੇ 99 ਠੀਕ ਹੈ ਇੱਕ ਵੀ ਗੁਨਾਹ ਬੇਗੁਨਾਹ ਬੰਦਾ ਤੂੰ ਮਾਰਤਾ ਨਾ ਇੱਕ ਵੀ ਬੇਗੁਨਾਹ ਉਸ ਦਰਗਾਹ ਤੋਂ ਮਾਫੀ ਨਹੀਂ ਹੋ ਮਿਲਣੀ ਫਿਰ ਤੇਰਾ ਪਤਾ ਨਹੀਂ ਅੰਤ ਕਿਦਾਂ ਹੋਣਾ ਤੁਹਾਡਾ ਸਾਰਿਆਂ ਦਾ ਪਤਾ ਨਹੀਂ ਤੁਸੀਂ ਕਿੱਦਾਂ ਦੀਆਂ ਤਕਲੀਫਾਂ ਚੱਲ ਕੇ ਜਾਓਗੇ ਅਗਰ ਤੁਸੀਂ ਕਿਸੇ ਦੀ ਜਾਨ ਲਵੋਗੇ ਤੁਮ ਕਿਸੇ ਪੰਛੀ ਕਿਸੇ ਜੀਵ ਕਿਸੇ ਕੀੜੀ ਦੀ ਵੀ ਜਾਨ ਲਈਏ ਤਾਂ ਦਿਲ ਦੁੱਖਦਾ ਹੈ ਕਿ ਮੈਂ ਜਾਨ ਲੈਣ ਲੱਗਾ ਹਾਂ ਮਤ ਕਰੋ ਬੰਦ ਕਰੋ ਇਹ ਸਾਰੀਆਂ ਗੱਲਾਂ ਆ ਜਿਹੜਾ ਬਦਲਾ ਖੋਰੀ ਇੱਕ ਦੂਜੇ ਨੂੰ ਚੱਕ ਲੋ ਢਾ ਲੋ ਥੱਲ ਲੋ ਇਹ ਚੱਕ ਵੀ ਨਹੀਂ ਨਿਕਲਣਾ ਜਿੰਨੇ ਮਰਜੀ ਹੋਰ ਫੜਲਾ ਅਗੇ ਮੈਂ ਪੈਸੇ ਰਿਕਵਰ ਕਰੂੰਗਾ ਮੈਂ ਮੁਖਤਾਰ ਅंसारी ਦਾ 55 ਲੱਖ ਰੁਪਇਆ ਖਰਚਾ ਅਮਰਿੰਦਰ ਸਿੰਘ ਨੇ ਵਕੀਲਾ ਦੇ ਉੱਤੇ ਮੈਂ ਵਾਪਸ ਕਰਾਉਂਗਾ ਪੰਛੀ ਨਹੀਂ ਵਾਪਸ ਹੋਣੀ ਉਲਟਾ ਪੈਸੇ ਖਰਚੇ ਆ ਮੇਰੇ ਕੇਸ ਵਿੱਚ 200 ਸਰਕਾਰੀ ਵਕੀਲ ਦੀ ਫੌਜ ਆ ਪੰਜਾਬ ਸਰਕਾਰ ਦੇ ਕੋਲੋਂ ਛੱਡ ਕੇ ਸੁਪਰੀਮ ਕੋਰਟ ਤੇ ਹਾਈ ਕੋਰਟਾਂ ਵਿੱਚ ਉਹ ਵਕੀਲ ਖੜੇ ਕੀਤੇ ਮੇਰੇ ਖਿਲਾਫ ਜਿਨ੍ਹਾਂ ਦੀ ਫੀਸ 25 ਲੱਖ ਰੁਪਇਆ ਇੱਕ ਪੇਸ਼ੀ ਦੀ ਇੱਕ ਦਿਨ ਦੀ ਹੈ 5 ਕਰੋੜ ਰੁਪਏ ਤੋਂ ਉੱਤੇ ਮੇਰੇ ਤੇ ਖਰਚਾ ਭਗਵਾਨ ਤੇ ਇਹਦਾ ਇਹਦਾ ਰਿਕਵਰ ਕੌਣ ਕਰੂਗਾ ਯਾਰ ਇਹ ਪੈਸੇ ਕੌਣ ਖਜ਼ਾਨੇ ਵਿੱਚ ਜਮ੍ਹਾਂ ਕਰਾਊਗਾ ਆ ਮੇਰੀ ਅੱਜ ਦੀ ਤੁਹਾਡੇ ਨਾਲ ਇੱਕ ਦਲੀਲ ਸੀ ਤਾਂ ਮੈਂ ਫਿਰ ਤੁਹਾਨੂੰ ਕਹਿਣਾ ਚਾਹ ਰਾ ਕਿ ਜੋ ਮੇਰੇ ਨਾਲ ਹੋਇਆ ਤੁਸੀਂ ਫਿਕਰ ਨਹੀਂ ਕਰਨਾ ਬਿਲਕੁਲ ਵੀ ਘਬਰਾਉਣਾ ਨਹੀਂਗਾ ਕਿਉਂਕਿ ਸਾਡੇ ਮਗਰਲੇ ਜਿਹੜੇ ਪੁਰਖੇ ਇਤਿਹਾਸ ਆ ਐ ਤਾਂ ਫਿਰ ਛੋਟੇ-ਛੋਟੇ ਸਹਿਬਜ਼ਾਦਿਆਂ ਨੂੰ ਟਰਾਲ ਲੈਂਦੇ ਡਰਾਸ ਕੇ 7 ਸਾਲ ਤੇ 9 ਸਾਲ ਦੇ ਬੱਚਿਆਂ ਨੂੰ ਇਦਾਂ ਪੰਜਾਬੀ ਨੇ ਹਾਂ ਪਿਆਰ ਨਾਲ ਤਾਂ ਮੈਨੂੰ ਭਗਵੰਤ ਕਹਿੰਦਾ ਤੇ ਮੈਂ ਭਾਵੇਂ ਇਹ ਦੀ ਥਾਪੀ ਦੇ ਆਉਂਦਾ ਇਹਦੀ ਸਪੋਰਟੀ ਕਰਦਾ ਭਾਵੇਂ ਝੂਠ ਹੀ ਬੋਲ ਦਿੰਦਾ ਇਹਦੇ ਹੱਕ ਵਿੱਚ ਇਕ ਦਾ ੱੱਕੇ ਨਾ ਨਹੀਂ ਦਰਤੀ ਕਰਨ ਵਾਲਾ ਕੋਈ ਵੀ ਹੈਗਾ ਲੈ ਚੱਲ ਦੀ ਸੀ ਗੱਲ ਸਿੱਧੂ ਮੂਸੇਵਾਲੇ ਦੀ ਮੈਨੂੰ ਜਦੋਂ ਕਪੂਰਥਲੇ ਪੇਸ਼ ਕੀਤਾ ਮੇਰੇ ਰਿਮਾਂਡ ਦੇ ਵਿੱਚ ਲਿਖਿਆ ਦੇਖੋ ਕਿੰਡਾ ਝੂਠ ਬੋਲਿਆ ਸਰਕਾਰੀ ਵਕੀਲਾਂ ਨੂੰ ਬੁਲਵਾਇਆ ਆ ਇਹਨਾਂ ਨੇ ਯਾਰ ਅਖੇ ਅਸੀਂ ਖਹਿਰੇ ਨਾ ਦਾਦੀ ਤਹਿਕੀਕਾਤ ਕਰਨੀ ਹੈ ਇਹਦੇ ਲਾਰੈਂਸ ਪਿਸ਼ਦੋਈ ਤੇ ਜੱਗੂ ਪ੍ਰਭਾਤ ਭਗਵਾਨਪੁਰੀਏ ਦੇ ਨਾਲ ਗੈਂਗਸਟਰ ਨਾਲ ਤੱल्लੁਕਾ ਤਾਂ ਪਹਿਲਾਂ ਤਾਂ ਦੱਸੋ ਤੁਹਾਨੂੰ ਤੁਹਾਨੂੰ ਲੱਗਦਾ ਮੈਂ ਗੈਂਗਸਟਰ ਨਾਲ ਤੱल्लੁਕਾਤ ਰੱਖਣ ਵਾਲਾ ਕਿ ਬੋਲ ਕੇ ਦੱਸਿਓ ਜ਼ਰਾ ਤਾਨੂੰ ਲੱਗਦਾ ਕਿ ਮੈਂ ਕਦੀ ਨਸ਼ੇ ਦਾ ਵਪਾਰ ਜ਼ਿੰਦਗੀ ਚ ਕਦੀ ਕੀਤਾ ਹੋਊਗਾ ਕਹਿੰਦੇ ਜੇ ਅਸੀਂ ਗੈਂਗਸਟਰਾਂ ਨਾਲ ਤੇ ਲੁਕਾਤੇ ਦੇ ਲਿੰਕ ਕਰ ਰਹੇ ਹਾਂ ਤੇ ਉਧਰਲੇ ਪਾਸੇ ਮੈਂ ਜਿਨ੍ਹਾਂ ਨੇ ਮਾਰਿਆ ਸਿੱਧੂ ਮੂਸੇ ਵਾਲੇ ਨੂੰ ਸਾਡੇ ਹੋਣਹਾਰ ਬੱਚੇ ਨੂੰ ਮੈਂ ਉਹਦੀ ਡਟ ਕੇ ਮਦਦ ਕਰਨ ਡਿਆ ਜਿਹੜੇ ਬੰਦੇ ਇੰਟਰਵਿਊ ਆ ਦਿੰਦੇ ਜੇਲਾ ਜੋ ਉਹਨਾਂ ਦੇ ਖਰਾਬ ਬੋਲਦਾ ਇੱਧਰ ਇਲਜ਼ਾਮ ਲਾੜਿਆ ਕਿ ਮੇਰੇ ਤਾਲੁਕਾਤ ਹੈ ਅੰਦਰ ਰਿਪੋਰਟ ਪਈ ਹੈ ਭਗਵੰਤਪਾਲ ਦੇ ADGP ਇੰਟੈਲੀਜੈਂਸ ਦੇ ਕੋਲ ਕਿ ਖੈਰੇ ਨੂੰ ਇਹਨਾਂ ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਜਾਨੀ ਖਤਰਾ ਵਾ ਇਹਦੇ ਖਰੇ ਤੇ ਉਹਦੇ ਪਰਿਵਾਰ ਨਾਲ ਉਥੇ ਉਹ ਪਈ ਆ ਇਦਾਂ ਆ ਝੂਠ ਬੋਲ ਰਹੇ ਨੇ ਐਨਾ ਕਫਰ ਤੋਲਿਆ ਗਿਆ ਮੇਰੇ ਵੀਰੋ ਮਲਕੌਰ ਸਿੰਘ ਉਹਦੇ ਪਿਤਾ ਜੀ ਮੇਰੀ ਉਹਨਾਂ ਨਾਲ ਹਮਦਰਦੀ ਮੇਰੀ ਹਰ ਉਸ ਵਿਅਕਤੀ ਦੇ ਨਾਲ ਹਮਦਰਦੀ ਆ ਜਿਹਦੇ ਨਾਲ ਟੱਕਾ ਜ਼ੁਲਮ ਪੇਂ ਇंसाफी ਹੋ ਰਹੀ ਆ ਬਸ ਇਸ ਰਾਤੇ ਚੱਲੂਗਾ ਆਵਾਜ਼ ਇਦਾਂ ਹੀ ਰਹੇਗੀ ਮੁੱਦਿਆਂ ਦੇ ਉੱਤੇ ਕੇਂਦ੍ਰਿਤ ਰਹੇਗੀ ਵੱਡੇ ਇਸ਼ੂਸ ਪੰਜਾਬ ਦੇ ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਵਾ ਉਹਦੇ ਵਾਸਤੇ ਤਿਆਰੀ ਕਰਕੇ ਆਉਣ ਵਾਲਾ ਜਿੰਨਾ ਵੀ ਮੇਰਾ ਜੀਵਨ ਬਚਿਆ ਹੁਣ ਅਗਲਾ ਜਿੰਨਾ ਵੀ ਉਹਦੇ ਹੱਥ ਵਿੱਚ ਆ ਉਹ ਮੈਂ ਪੰਜਾਬ ਨੂੰ ਤੇ ਆਪਣੀ ਕੌਮ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਦਾ ਹੋਇਆ ਫਤਿਹ ਬੁਲਾਉਣਾ ਤੁਹਾਨੂੰ ਸਾਨਹਾਲ ਜੀ ਜੀ ਕੀ ਜੈਕਾਰਾ ਫਤਿਹ ਬੁਲਾਉਣਾ ਫਤਿਹ ਪ੍ਰਵਾਨ ਕਰੋ ਜਿਸ ਜਿਸ ਨੇ ਹਿੱਸਾ ਪਾਇਆ ਕਿਸੇ ਨੇ ਅਰਦਾਸ ਕੀਤੀ ਕਿਸੇ ਨੇ ਫੋਟੋ ਸ਼ੇਅਰ ਕੀਤੀ ਕਿਸੇ ਨੇ ਸਪੀਚ ਕੀਤੀ ਕਿਸੇ ਨੇ ਦੀ ਵੀ ਆਂ ਚ ਬੋਲਿਆ ਕਿਸੇ ਨੇ ਕੈਨੇਡਾ ਅਮਰੀਕਾ ਚ ਬੈਠੇ ਮੇਰੇ ਪੁੱਤ ਨੂੰ ਸੁਣਿਆ ਭੇਜਿਆ ਕਿਸੇ ਨੇ ਅਮਦਦ ਕੀਤੀ ਮੈਂ ਉਹਨਾਂ ਸਾਰਿਆਂ ਦਾ ਸਾਰਿਆਂ ਦਾ ਆਪਣੀ ਪਾਰਟੀ ਸਮੇਤ ਸਾਰੀਆਂ ਪਾਰਟੀਆਂ ਤੋਂ ਲੈ ਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਤੱਕ ਆ ਮੇਰੇ ਹੱਥ ਜੋੜੇ ਨੇ ਮੈਂ ਤੁਹਾਡਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤਰ੍ਹਾਂ ਨਾਲ এডਿਕੇਸ਼ਨ ਹੈਲਥ ਕੇਅਰ ਇਹਦਾ ਅੱਛਾ ਬਲੂਪ੍ਰਿੰਟ ਜੈਨੂਨ ਔਰ ਜਿਹੜੀ ਆ ਮੁਫਤ ਖੋਰੀ ਦੀ ਰਾਜਨੀਤੀ ਇਹਦੇ ਤੋਂ ਬਚਣ ਦੀ ਲੋੜ ਆ ਹੁਣ ਬਹੁਤ ਹੋ ਗਿਆ ਯਾਰ ਮੁਫਤ ਖੋਰੀ ਨਾਲ ਨਹੀਂ ਟੱਡ ਪਰ ਸਕਦਾ ਜਿਹੜੇ ਜਪਨੀਜ਼ ਲੋਗ ਨੇ ਨਾ ਜਪਨੀਜ਼ ਜਿਹੜੇ ਤਰੱਕੀ ਕੀਤੀ ਦੁਨੀਆ ਦੇ ਵਿੱਚ ਉਹ ਕਹਿੰਦੇ ਕਿਸੇ ਬੇਰੁਜ਼ਗਾਰ ਬੰਦੇ ਨੂੰ ਮੱਛੀ ਦੇਣ ਨਾਲੋਂ ਉਹਨੂੰ ਮੱਛੀ ਫੜਨਾ ਸਿਖਾਓ ਉਹ ਮੱਛੀ ਫੜਨ ਦਾ ਉਹਨੂੰ ਤਰੀਕੇਕਾਰ ਦੱਸੋ ਤੁਸੀਂ ਮੁਫਤ ਚੀਜ਼ਾਂ ਦੇਣ ਨਾਲੋਂ ਉਹਨਾਂ ਨੂੰ ਕਾਬਲ ਬਣਾਓ ਉਹਨਾਂ ਨੂੰ ਇਹ ਯੋਗ ਬਣਾਓ ਕਿ ਆਪਣੀ ਜ਼ਿੰਦਗੀ ਕਰ ਸਕਣ ਸਮਾਂ ਜ਼ਿਆਦਾ ਹੋ ਰਿਹਾ ਵਾ ਗੱਲਾਂ ਤੇ ਗੱਲਾਂ ਨੇ ਭਾਈ ਪੰਤ ਪ੍ਰੀਤ ਸਿੰਘ ਜੀ ਉਹਨਾਂ ਦਾ ਧੰਨਵਾਦ ਤਾੜੀ ਮਾਰਿਓ ਜ਼ਰਾ ਉਹਨਾਂ ਵਾਸਤੇ ਭਾਈ ਹਰਜੀਤ ਸਿੰਘ ਜੀ ਮਾਂਜੀ ਉਹ ਜਿਹੜੇ ਬੇਅਦਮੀਆਂ ਦੀ ਲੜਾਈ ਲੜਦੇ ਜਿਨ੍ਹਾਂ ਨੇ ਪੜਿਆ ਸੀਗਾ ਕੀ ਸੀ ਬਾਤ ਪੜਿਆ ਜੋ ਚਿੱਠਾ ਕੀ ਕਹਿੰਦੇ ਉਹਨੂੰ ਕਸ਼ਵੀਰ ਦਾਸ ਜਿਹੜਾ ਚੌਂਕ 'ਚ ਖੜ ਕੇ ਕੋਟ ਕੂਰੇ ਪੜਿਆ ਸੀ ਯਾਰ ਲੰਤ ਨਾਮਾ ਉਹ ਹੈ ਲੱਖਾ ਸਦਾਣਾ ਨਾਮ ਹੋ ਗਿਆ ਬੀਕੇਯੂ ਤੇ ਐਸਕੇਐਮ ਰਾਜਾ ਬਾਜਵਾ ਅਸੇ ਥੈਂਕ ਯੂ ਆਲ ਮੈਂ ਕਰਤਾ। ਮੈਂ ਕੋ ਬਾਬਾ ਸੁਜੀਤ ਸਿੰਘ ਖੋਸਾ ਜੀ ਹੋਂਦਾ ਬੂਰ ਵੀ ਆਇਆ ਸੀ। ਬਾਬਾ ਸੁਜੀਤ ਸਿੰਘ ਖੋਸਾ ਸੇ ਅਕੀਦਾਂ ਫਿਰ ਆਪਾਂ ਨਾਮਾਂ ਚੱਲ ਗਿਆ ਤਾਂ ਬਹੁਤ ਹੋ ਗਿਆ। ਆ ਗੱਲਾਂ ਅਖੀਰਲੀ ਹੁਣ ਗੱਲ ਕਹਿਣ ਲੱਗਾ। ਉਹ ਗੱਲ ਮੈਂ ਆਪਣੀ ਕੌਮ ਦੀ ਕਰਨਾ ਪੈਣਾ। ਮੈਂ ਆਪਣੀ ਪਾਰਟੀ ਸਿਰਫ ਇਹ ਕਹਿਣਾ ਚਾਹੁੰਦਾ ਕਿ ਦੇਖੋ ਜੇ ਤੁਸੀਂ ਸਿੱਖਾਂ ਦੀ ਗੱਲ ਨਹੀਂ ਕਰੋਗੇ ਤੇ ਫਿਰ ਪੰਜਾਬ ਚ ਤੁਹਾਨੂੰ ਸਿੱਖ ਵੋਟ ਕਿਉਂ ਪਾਉਣਗੇ? ਦੋਸੋਂ ਪਾਉਂਗੇ ਤੁਸੀਂ ਵੋਟ ਜੇ ਕੋਈ ਤੁਹਾਡੀ ਗੱਲ ਨਾ ਕਰੇ ਤਾਂ। ਅਸੀਂ ਨੈਸ਼ਨਲਿਜ਼ਮ ਰੱਖੋ। ਆਪਣੇ ਦੇਸ਼ ਦੇ ਵਾਸਤੇ ਆਪਣੇ ਜਜ਼ਬਾਤ ਰੱਖੋ ਬੁੱਢ ਪਰ ਆਪਣੇ ਸੂਬੇ ਦੇ ਵਾਸਤੇ ਵੀ ਤਾਂ ਨੈਸ਼ਨਲਿਜ਼ਮ ਪੈਦਾ ਕਰੋ ਇਹਦਾ ਰਾਸ਼ਟਰੀਵਾਦ ਪੰਜਾਬ ਦਾ ਜਜ਼ਬਾਤੀ ਰਾਸ਼ਟਰੀਵਾਦ ਅਲੱਗ ਹੋਣਾ ਚਾਹੀਦਾ ਸਾਡਾ ਇੱਥੇ ਕੇਂਦਰਿਤ ਹੋਣਾ ਚਾਹੀਦਾ ਤੇ ਜੇ ਕੇਂਦਰਿਤ ਹੁੰਦਾ ਤੇ ਫਿਰ ਸਾਡੇ ਨੌਜਵਾਨਾਂ ਤੇ ਐਨੇ ਸੇ ਨਾ ਲੱਗਦੇ ਮੈਂ ਆਪਣੇ ਮੁੱਖ ਮੰਤਰੀ ਔਰ ਅਕਾਲੀ ਦਲ ਦੇਖੋ ਅਕਾਲੀ ਦਲ ਨੂੰ ਮੈਂ ਹੁਣ ਆਪਾਂ ਕਿਸੇ ਨੂੰ ਮਾੜਾ ਦਿਲ ਮੇਰਾ ਕਹਿਣ ਨੂੰ ਦਿਲ ਹੀ ਨਹੀਂ ਕਰਦਾ ਸੂਬੇ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ ਮੇਰੇ ਨਾਲ ਆ ਜਾਓ ਸਾਰੇ ਵਾਪਸ ਆ ਜਾਓ ਉਹ ਭਈ ਇਹ ਕਾਲੀ ਦਲ ਜੱਤਾਂ ਇਹ ਏਜੰਡੇ ਤੇ ਨਹੀਂ ਆਉਂਦਾ ਅੱਜਾ ਮੈਂ ਬਿੱਲ ਪਾਸ ਕਰਨ ਦੀ ਕਰਕੇ ਬਈ ਕਾਲੀ ਦਲ ਦਾ ਕੰਮ ਸੀਗਾ ਜਥੇਦਾਰ ਕੋਂਕੇ ਗੁਰਦੇਵ ਸਿੰਘ ਕੋਂਕੇ ਅਕਾਲ ਤਖਤ ਦਾ ਜਥੇਦਾਰ ਉਹਦੀ 90 ਦੇ ਰਾਕੇ ਵਿੱਚ ਝੂਠਾ ਪੁਰਸ਼ ਮੁਕਾਬਲਾ ਬਣਾ ਕੇ ਉਹਦੀ ਉਹਨੂੰ ਉਹਨੂੰ ਸ਼ਹੀਦ ਅਗਰ ਤੁਸੀਂ ਪੰਥ ਹੁੰਦੇ ਤੁਹਾਡੇ ਜਜ਼ਬਾਤ ਹੁੰਦੇ ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਲਾਉਂਦੇ ਤੁਸੀਂ ਸਜ਼ਾ ਦਾ ਤੁਸੀਂ ਕੀ ਦੇਣੀ ਤੁਸੀਂ ਤਾਂ ਉਹ ਸੁਮੇਤ ਸਿੰਘ ਸੈਣੀ ਜਿਹਦੇ ਤੇ ਬਹੁਤ ਇਲਜ਼ਾਮ ਸੀਗੇ ਤੁਸੀਂ ਉਹਨੂੰ ਡੀਜੀਪੀ ਬਣਾਇਆ ਯਾਰ ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਾਈਬਲ ਕਲਾਂ ਦੇ ਵਿੱਚ ਅੱਛਾ ਹੁਣ ਐਡਾ ਵੱਡਾ ਹੋ ਰਿਹਾ ਇੱਕ ਪਾਸੇ ਕਹਿੰਦੇ ਆਕਾਲੀ ਦਲ ਅਸੀਂ ਵੰਧ ਅਧਿਕਾਰਾਂ ਦੇ ਮਦਈਆਂ ਫੈਡਰਲ ਢਾਂਚਾ ਚਾਹੀਦਾ ਅਨੰਦਪੁਰ ਸਾਹਿਬ ਦਾ ਮਤਾ ਚਾਹੀਦਾ ਚਾਹੀਦਾ ਵਾ ਸਭ ਕੁਝ ਪਰ ਕਿੱਥੇ ਮਿਲੂਗਾ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਇੱਕ ਸਟੇਟ ਨੂੰ ਤੋੜ ਕੇ ਉਹਦੇ ਅਧਿਕਾਰ ਖੋਲੇ ਯੂਟੀ ਬਣਾਏ ਆਕਾਲੀ ਦਲ ਜਿਹੜਾ ਮੌਜੂਦਾ ਆਕਾਲੀ ਦਲ ਨੇ ਉਹ ਵੋਟਾਂ ਪਾਈਆਂ ਕੇਂਦਰ ਦੀ ਸਰਕਾਰ ਨੂੰ ਇੱਦਾਂ ਬਣ ਜੁਕੇ ਅਧਿਕਾਰ ਆਪਣੇ ਵਧ ਜਾਣਗੇ ਇਦਾਂ ਵਧਣਗੇ ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡਵਾਈਡ ਸਾਡੇ ਉੱਥੇ ਆ ਰਿਹਾ ਕਿ ਕੈਨੇਡਾ ਚ ਜਿਹੜਾ ਹੈ ਉਹ ਮਿਸਟਰ ਨਿਜਰ ਉਹਦਾ ਕਤਲ ਕਰਾਇਆ ਇੱਥੋਂ ਦੇ ਕੋਈ ਏਜੰਸੀਜ਼ ਦੇ ਉੱਤੇ ਇਹ ਬਹਿ ਨਹੀਂ ਕਹਿ ਰਿਹਾ ਇਹ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਆਣ ਕੇ ਇਲਜ਼ਾਮ ਲਾਇਆ ਨੇ ਅਮਰੀਕਨ ਅਮਰੀਕਨ ਪ੍ਰੈਜ਼ੀਡੈਂਟ ਦੇ ਸਟਾਫ ਨੇ ਇਲਜ਼ਾਮ ਲਾਇਆ ਨੇ ਕਿ ਸਾਡੇ ਦੇਸ਼ ਵਿੱਚ ਭਾਰਤ ਤੋਂ ਏਜੰਸੀਆਂ ਆਣ ਕੇ ਤੇ ਫਲਾਣੇ ਬੰਦੇ ਨੂੰ ਕਤਲ ਕਰਨਾ ਚਾਹੁੰਦੀਆਂ ਨੇ ਯਾਰ ਇੱਥੋਂ ਦਾ ਮੁੱਖ ਮੰਤਰੀ ਪੱਗ ਬੰਨਦਾ ਹੋਵੇ ਸਿੱਖ ਹੋਵੇ ਉਹਦੇ ਕੋਈ ਆਵਾਜ਼ ਹੀ ਨਹੀਂ ਉਸ ਬੰਦੇ ਦੇ ਉੱਤੇ ਯਾਰ ਉਹ ਬੋਲੇ ਹੀ ਨਾ ਯਾਰ ਕੋਈ ਨਾ ਮੈਂ ਪੁੱਛੇ ਆਪਣੀ ਸਰਕਾਰ ਨੂੰ ਕਿ ਤੁਸੀਂ ਆ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਉੱਥੋਂ ਦੀਆਂ ਸਰਕਾਰਾਂ ਦੇ ਇਹ ਨਹੀਂ ਹੋਣਾ ਚਾਹੀਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਬੋਲਿਆ ਨਹੀਂਗਾ ਭਗਵੰਤ ਸੁਖਬੀਰ ਹੀ ਨਹੀਂ ਬੋਲਿਆ ਹੁਣ ਫੇਰ ਕਹਿੰਦੇ ਜੀ ਸਾਨੂੰ ਕਿਉਂ ਕਹਿੰਦੇ ਤੁਸੀਂ ਮਾੜਾ ਦੱਸੋ ਬੋਲਿਆ ਹੀ ਨਹੀਂਗਾ ਕੌਣ ਬੋਲੂਗਾ ਦੱਸੋ ਕੀ ਸਾਡਾ ਜੇ ਸਾਡੇ ਸਿੱਖ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ ਉਹਨਾਂ ਦੀਆਂ ਚੰਗੇ ਦੇਸ਼ਾਂ ਦੀਆਂ ਧਰਤੀਆਂ ਤੇ ਉਹਨਾਂ ਦੇ ਜਜ਼ਬਾਤ ਮੈਂ ਉਹਨਾਂ ਦੀ ਜ਼ਿੰਦਗੀਆਂ ਮਹਿਫੂਜ਼ ਨਹੀਂ ਗੀਆਂ ਤੇ ਭਾਰਤ ਵਿੱਚ ਕਿੱਦਾਂ ਮਹਿਫੂਜ਼ ਹੋ ਸਕਦੀਆਂ ਦੱਸੋ ਸਮਝਾਓ